ਕੌਡੀ, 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 ਕੌਡੀ।
ਚੋਟੀ ਦਾ ਮੈਚ ਹੋ ਰਿਹਾ ਹੈ, ਚੋਟੀ ਦਾ ਮੈਚ ਹੈ। ਉਸਤਾਦ ਜੀ, ਪਿਛਲੇ 2-3 ਦਿਨਾਂ ਤੋਂ ਭਾਵੇਂ ਪਿੰਡ ਬਾਹਰ ਦੇ ਮੇਲੇ ਆ, ਭਾਵੇਂ ਮੇਜਰ ਲੀਗ ਦੇ ਜਿਹੜੇ ਮੈਚ ਹੋ ਰਹੇ ਆ, ਜਿਹੜੇ ਲਾਈਵ ਦੇ ਨੀਚੇ ਕਮੈਂਟ ਚੱਲਦੇ ਆ, ਹਰ ਇੱਕ ਦੂਜਾ ਜਾਂ ਤੀਜਾ ਕਮੈਂਟ ਦਰਸ਼ਕ ਵੀਰਾਂ ਦਾ ਆ ਰਿਹਾ ਵੀ ਜੀਤ ਕੋਟਲੀ ਵਾਲਾ ਜਿਹੜਾ ਹੈ ਉਸਤਾਦ ਜੀ, ਕਬੱਡੀ ਪਲੇਅਰ ਹੈ, ਉਹਦਾ ਬਾਹਰ ਖੇਡਣਾ ਜਿਹੜਾ ਉਹ ਡਿਜ਼ਰਵ ਕਰਦਾ ਹੈ। ਮੈਂ ਪ੍ਰਮੋਟਰ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਉਹ ਲੋੜਵੰਦ ਪਲੇਅਰ ਹੈ, ਜ਼ਰੂਰ ਉਸ ਪਲੇਅਰ ਦੀ ਬਾਂਹ ਫੜੀ ਜਾਵੇ ਜੀਤ ਕੋਟਲੀ ਵਾਲੇ।
ਹਾਂਜੀ, ਬਾਕੀ ਤੁਸੀਂ ਸੁਣ ਵੀ ਲਿਆ ਤੇ ਅੱਜ ਮੇਜਰ ਲੀਗ ਚ ਕਮੈਂਟਰ ਨੇ ਵੀ ਜੀਤ ਕੋਟਲੀ ਦੀ ਦੱਬ ਕੇ ਸਪੋਰਟ ਕੀਤੀ। ਤੇ ਬਾਕੀ ਤੁਸੀਂ ਕਮੈਂਟ ਲਿਸਟ 'ਚ ਦੇਖ ਲਓ ਕਿਸ ਤਰ੍ਹਾਂ ਸਾਰੀ ਕਮੈਂਟ ਲਿਸਟ, ਜੀਤ ਕੋਟਲੀ ਦਾ ਸਨਮਾਨ ਹੋਣਾ ਚਾਹੀਦਾ ਹੈ, ਬਹੁਤ ਹੀ ਗਰੀਬ ਘਰੋਂ ਦੋ ਭੈਣਾਂ ਦਾ ਭਰਾ ਹੈ। ਦੇਖੋ ਜੀਤ ਕੋਟਲੀ, ਜੀਤ ਕੋਟਲੀ, ਜੀਤ ਕੋਟਲੀ। ਦੇਖੋ ਸਾਰੀ ਮੇਜਰ ਲੀਗ ਦੇ ਜਿੰਨੇ ਸੀਗੇ ਆਪਣੇ ਕਮੈਂਟ ਆਉਂਦੇ ਸੀਗੇ ਲਾਈਵ ਸੈਸ਼ਨ 'ਚ, ਸਾਰੇ ਜੀਤ ਕੋਟਲੀ ਦੇ ਆਉਂਦੇ ਸੀ। ਸੋ ਕਬੱਡੀ ਦੇ ਪ੍ਰਮੋਟਰਾਂ ਨੂੰ ਜੀਤ ਕੋਟਲੀ ਵੱਲ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਆ, ਤੁਹਾਨੂੰ ਅੱਗੇ ਵੀ ਕਮੈਂਟ ਪੜ੍ਹਾਉਂਦਾ ਮੈਂ, ਜਿਸ ਵਿੱਚ ਲਿਖਿਆ ਹੈ ਬੈਸਟ ਜੀਤ ਕੋਟਲੀ ਦਾ ਸਨਮਾਨ ਕਰ ਦਿਓ, ਜੀਤ ਕੋਟਲੀ ਦਾ ਸਨਮਾਨ ਕਰ ਦਿਓ। 3000 ਬੰਦਾ ਲਾਈਵ ਵੇਖੀ ਜਾਂਦਾ, ਪਰ ਜੀਤ ਬਾਰੇ ਕਮੈਂਟ ਚਾਰ ਪੰਜ ਜਾਣੇ ਕਰਦੇ, ਲਿਖਣ ਨਾਲ ਤੁਹਾਡੀਆਂ ਉਂਗਲਾਂ ਦੁਖਦੀਆਂ। ਸਾਰੇ ਵੀਰ ਇੱਕ ਕਮੈਂਟ ਜੀਤ ਦੀ ਮਦਦ ਲਈ ਜ਼ਰੂਰ ਲਿਖੋ ਵੀਰ, ਉਸ ਗਰੀਬ ਦੀ ਮਦਦ ਹੋ ਜਾਊਗੀ। ਜੀਤ ਕੋਟਲੀ ਦਾ ਸਨਮਾਨ ਕਰੋ। ਦੇਖੋ ਤੁਸੀਂ ਦੇਖ ਸਕਦੇ ਆ ਲੋਕੀ ਕਿੰਨਾ ਪਿਆਰ ਦਿਖਾ ਰਹੇ ਆ ਜੀਤ ਕੋਟਲੀ ਲਈ। ਦੇਖ ਸਕਦੇ ਆ ਕੋਈ ਵੀ ਕਮੈਂਟ ਨਹੀਂ ਕਿਸੇ ਤੇ ਕੀਤਾ ਜਾ ਰਿਹਾ, ਸਿਰਫ ਜੀਤ ਜੀਤ ਹੋਈ ਪਈ ਹੈ। ਜੀਤ ਕੋਟਲੀ ਬਾਰੇ ਵੀ ਸੋਚੋ ਪ੍ਰਮੋਟਰੋ, ਸਾਰੀ ਉਮਰ ਉਸ ਗਰੀਬ ਨੇ ਕਬੱਡੀ ਵਿੱਚ ਲਾ ਰੱਖੀ, ਉਸ ਨੂੰ ਵਿਦੇਸ਼ ਵਿੱਚ ਸੈੱਟ ਕਰਾ ਦਿਓ, ਕੰਮ ਆਪੇ ਕਰ ਲੂਗਾ, ਜਾਂ ਉਸਦੇ ਪੁੱਤਰ ਨੂੰ ਸੈੱਟ ਕਰਾ ਦਿਓ। ਸੋ ਸਾਰੇ ਵੀਰ ਇਦਾਂ ਹੀ ਦੱਬ ਕੇ ਸਪੋਰਟ ਕਰੀ, ਦੇਖੋ ਸ਼ਾਇਦ ਕਿਸੇ ਦੇ ਮਨ ਮਿਹਰ ਪੈ ਜਾਵੇ ਤੇ ਜੀਤ ਦੀ ਮਦਦ ਹੋ ਸਕੇ। ਧੰਨਵਾਦ ਜੀ। ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।